ਤੇ ਕੰਮ ਕਿੰਨੀ ਦੇਰ ਕਰਨਾ? ਸਿਰਫ ਤੁਸੀਂ ਇੱਕ ਘੰਟਾ, ਇੱਕ ਘੰਟਾ ਕੰਮ ਕਰਨਾ ਤੁਸੀਂ ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੇ, ਜਿਹਦੇ ਵਿੱਚੋਂ ਤੁਸੀਂ ਬਹੁਤ ਹੀ ਜ਼ਿਆਦਾ ਤੁਸੀਂ ਪੈਸਾ ਕਮਾ ਸਕਦੇ ਹੋ। ਦੇਖੋ, ਚਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਬੁਝਾਰਤਾਂ ਪਾਓ ਤੇ ਪੈਸਾ ਕਮਾਓ। ਹਾਂਜੀ, ਬਿਲਕੁਲ ਸੱਚ ਗੱਲ ਹੈ ਜੀ ਇਹ। ਅਗਰ ਤੁਸੀਂ ਬੁਝਾਰਤਾਂ ਪਾਉਂਦੇ ਹੋ ਤੇ ਲੋਕ ਤੁਹਾਨੂੰ ਬੁਝਾਰਤਾਂ ਦੱਸਦੇ ਨੇ, ਜੋ ਵੀ ਤੁਸੀਂ ਬੁਝਾਰਤ ਪਾਓਗੇ ਤਾਂ ਉਹਦੇ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਉਹ ਕੰਮ ਕਿਵੇਂ ਕਰਨਾ ਵਾ ਜਾਂ ਉਹ ਤੋਂ ਤੁਹਾਨੂੰ ਪੈਸੇ ਕਿਵੇਂ ਆਉਣਗੇ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਵੀ ਯਾਰ ਮੈਂ ਨਾ ਦੇਖੋ ਤੁਹਾਡੇ ਵਾਸਤੇ ਕਿੰਨੀਆਂ ਨੌਲੇਜ ਵਾਲੀਆਂ ਵੀਡੀਓ ਲੈ ਕੇ ਆਉਂਦਾ ਵੀ ਤੁਸੀਂ ਘਰੇ ਬੈਠ ਕੇ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਹਨਾ। ਤੁਹਾਨੂੰ ਹਰ ਇੱਕ ਟੌਪਿਕ ਦੇ ਉੱਤੇ ਕੰਮ ਵੀ ਦੱਸਦਾ ਵਾਂ। ਨਹੀਂ ਤਾਂ ਤੁਸੀਂ YouTube ਦੇ ਉੱਤੇ ਜਾ ਕੇ ਦੇਖ ਲਓ, Facebook ਦੇ ਉੱਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਵੀ ਜਿੱਦਾਂ ਮੈਂ ਸਮਝਾਉਂਦਾ ਨਾ ਤੁਹਾਨੂੰ ਵੀ ਤੁਸੀਂ ਕਿਸ ਕਿਸ ਟੌਪਿਕ 'ਤੇ ਕੰਮ ਕਰ ਲਓ, ਤੁਹਾਨੂੰ ਕੋਈ ਨਹੀਂ ਦੱਸੇਗਾ, ਕੋਈ ਵੀ। ਸਿਰਫ ਤੁਹਾਨੂੰ ਐਂ ਕਹਿਣਗੇ ਵੀ YouTube ਤੋਂ ਪੈਸਾ ਮਿਲਦਾ, Facebook ਤੋਂ ਪੈਸਾ ਮਿਲਦਾ, ਇੱਦਾਂ ਪੇਜ ਬਣਾ ਲਓ ਅਤੇ YouTube channel ਇੱਦਾਂ ਬਣਾ ਲਓ ਜਾਂ ਇੱਦਾਂ ਕਰ ਲਓ। ਉਹ ਤੁਹਾਨੂੰ ਪ੍ਰੋਪਰਲੀ ਸਹੀ ਡਿਟੇਲ ਦੇ ਵਿੱਚ ਨਹੀਂ ਦੱਸੇਗਾ ਅਤੇ ਨਾ ਤੁਹਾਡਾ ਜਿੰਨੀ ਛੇਤੀ ਮੈਂ ਤੁਹਾਡਾ ਰਿਪਲਾਈ ਦਿੰਦਾ ਨਾ ਮੈਸੇਜ ਦਾ ਜਾਂ ਫਿਰ ਤੁਹਾਡੀ ਕੋਲ ਦਾ ਜਾਂ ਫਿਰ ਤੁਹਾਡੇ ਕਮੈਂਟ ਦਾ, ਇੱਦਾਂ ਕੋਈ ਵੀ ਨਹੀਂ ਤੁਹਾਨੂੰ ਕਮੈਂਟ ਦਾ ਜਵਾਬ ਦੇਗਾ, ਨਾ ਤੁਹਾਡੇ ਮੈਸੇਜ ਦਾ ਰਿਪਲਾਈ ਕਰੇਗਾ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਸਾਡੀ ਮਾਨਸਿਕਤਾ ਹੀ ਇਹੋ ਜਿਹੀ ਆ, ਅਸੀਂ ਨਾ ਲੋਕ ਸਾਡੇ ਲੋਕਾਂ ਦੇ ਕੀ ਉਹ ਮਤਲਬ ਵੀ ਅਸੀਂ ਚੰਗੀ ਚੀਜ਼ ਦੇਖਣਾ ਨਹੀਂ ਚਾਹੁੰਦੇ ਹੈਗੇ। ਜੇ ਮੰਨ ਲਓ ਕਿ ਚਲੋ ਮੈਂ ਆਪਣੇ ਇਸ ਚੈਨਲ ਦੇ ਉੱਤੇ ਜੇ ਇੱਦਾਂ ਦੀ ਵੀਡੀਓ ਨਾ ਪਾਵਾਂ ਵੀ ਜਿਹਦੇ ਨਾਲ ਤੁਹਾਨੂੰ ਨੌਲੇਜ ਮਿਲ ਸਕੇ, ਤੁਸੀਂ ਵੀ ਘਰੇ ਬੈਠ ਕੇ ਪੈਸੇ ਕਮਾ ਸਕੋ, ਹੈ ਨਾ, ਤਾਂ ਜੇ ਇਹਦੀ ਥਾਂ 'ਤੇ ਮੈਂ ਕੋਈ ਹੋਰ ਗੰਦ ਮੰਦ ਪਾਉਣ ਲੱਗ ਜਾਂ ਤਾਂ ਮੈਂ ਕਹਿੰਦਾ ਤੁਸੀਂ ਵੀਡੀਓ ਦੇਖਿਓ ਕਿੱਦਾਂ ਦੇਖਦੇ। ਇਸ ਵੀਡੀਓ ਦੇ ਮੇਰੇ ਮਿਲੀਅਨ ਦੇ ਵਿੱਚ ਵਿਊ ਆ ਜਾਣਗੇ ਦੋ ਚਾਰ ਦਿਨ ਦੇ ਵਿੱਚ ਜੇ ਮੈਂ ਗੰਦ ਮੰਦ ਪਾਉਣ ਲੱਗ ਗਿਆ। ਪਰ ਨਹੀਂ, ਮੇਰੀ ਜ਼ਮੀਰ ਨਹੀਂ ਮੰਨਦੀ ਹੈਗੀ ਵੀ ਯਾਰ ਮੈਂ ਇਹ ਚੀਜ਼ ਪਾਵਾਂ, ਗੰਦ ਮੰਦ ਪਾਵਾਂ। ਮੈਨੂੰ ਜਦ ਕਿ ਮੈਨੂੰ ਸਾਰਾ ਕੁਛ ਪਤਾ ਵਾ ਵੀ ਅਸੀਂ YouTube ਤੋਂ ਕਿਵੇਂ ਪੈਸੇ ਕਮਾ ਸਕਦੇ ਹਾਂ, ਸਾਨੂੰ ਕੀ ਕੀ ਕੰਮ ਕਰਨਾ ਚਾਹੀਦਾ, ਫਿਰ ਮੈਂ ਤੁਹਾਨੂੰ ਕਿਉਂ ਦੱਸਾਂ? ਮੈਂ ਵੀ ਆਪਣਾ ਕੰਮ ਕਰੀ ਜਾਂਦਾ ਚੁੱਪ ਚਪੀਤੇ ਅਤੇ ਵੀਡੀਓ ਪਾਈ ਜਾਂਦਾ ਤਾਂ ਮੈਨੂੰ ਪੈਸੇ ਆਈ ਜਾਣਗੇ। ਸੋ ਇਹ ਮੈਂ ਤੁਹਾਡੇ ਵਾਸਤੇ ਦੱਸਦਾ ਵਾਂ ਜੇ, ਕਿਉਂਕਿ ਦੇਖੋ ਮੈਂ ਆਪਣੇ ਜਿਹੜੇ ਸਾਡੇ ਆਲੇ ਦੁਆਲੇ ਦੇ ਲੋਕ ਨੇ, ਹੈ ਨਾ, ਉਹਨਾਂ ਨੂੰ ਮੈਂ ਵਾਚ ਕੀਤਾ ਜਾਂ ਫਿਰ ਹੋਰ ਲੋਕ ਨੇ, ਕਿਉਂਕਿ ਮੈਂ ਦੇਖਿਆ ਵੀ ਯਾਰ ਲੋਕੀ ਬਹੁਤ ਜ਼ਿਆਦਾ ਤੰਗ ਨੇ, ਲੋਕਾਂ ਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਆ। ਮੈਂ ਇਹੋ ਜਿਹੇ ਲੋਕ ਵੀ ਦੇਖੇ ਨੇ ਜਿਨ੍ਹਾਂ ਨੇ ਮਤਲਬ ਵੀ ਡਬਲ ਐਮ ਏ ਕੀਤੀ ਹੋਈ ਆ, ਪੀ ਐਚ ਡੀ ਕੀਤੀ ਹੋਈ ਆ, ਉਹਨਾਂ ਨੂੰ ਨੌਕਰੀ ਤੱਕ ਨਹੀਂ ਮਿਲਦੀ ਹੈਗੀ। ਸੋ ਇਸ ਕਰਕੇ ਮੈਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੇ ਵਿੱਚ ਦੱਸਦਾ ਵਾਂ ਵੀ ਯਾਰ ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਪੈਸੇ ਕਮਾ ਸਕਦੇ ਹੋ। YouTube, Facebook ਅਤੇ Instagram ਇਹੋ ਜਿਹਾ ਜਰੀਆ ਵਾ ਜਿਹਦੇ ਵਿੱਚੋਂ ਤੁਸੀਂ ਬਹੁਤ ਹੀ ਜ਼ਿਆਦਾ ਤੁਸੀਂ ਪੈਸਾ ਕਮਾ ਸਕਦੇ ਹੋ। ਦੇਖੋ, YouTube ਵਾਸਤੇ ਤੁਹਾਨੂੰ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈਗੀ। ਮੰਨ ਕੇ ਚੱਲੋ ਤੁਸੀਂ ਕਿਸੇ ਵੀ ਗੌਰਮੈਂਟ ਜੋਬ ਦੇ ਲਈ ਤੁਸੀਂ ਅਪਲਾਈ ਕਰਦੇ ਹੋ ਨਾ, ਉਹਦੇ ਲਈ ਕੁਆਲੀਫਿਕੇਸ਼ਨ ਹੁੰਦੀ ਹੈ, ਇੱਕ ਕ੍ਰਾਈਟੇਰੀਆ ਰੱਖਿਆ ਹੁੰਦਾ ਵੀ ਤੁਸੀਂ ਪਲੱਸ ਟੂ ਪਾਸ ਜਾਂ ਫਿਰ ਗ੍ਰੈਜੂਏਸ਼ਨ ਜਾਂ ਫਿਰ ਮਤਲਬ ਵੀ ਤੁਸੀਂ ਐਮ ਏ ਪਾਸ ਹੋਣੇ ਚਾਹੀਦੇ ਤਾਂ ਤੁਹਾਨੂੰ ਨੌਕਰੀ ਮਿਲੂਗੀ। ਪਰ YouTube ਦੇ ਵਾਸਤੇ ਤਾਂ ਕੁਛ ਵੀ ਨਹੀਂ।
ਨਾਲ ਜਦੋਂ ਤੁਸੀਂ ਉੱਥੇ ਲੱਗ ਜਾਂਦੇ ਹੋ, ਤੁਹਾਡੀ ਇੱਕ ਸੈਲਰੀ ਫਿਕਸ ਹੋ ਜਾਂਦੀ ਹੈ ਵੀ ਤੁਹਾਨੂੰ ਸੱਠ ਹਜ਼ਾਰ ਰੁਪਏ ਦਿੱਤਾ ਜਾਊਗਾ। ਪਰ ਜਦੋਂ ਤੁਸੀਂ YouTube, Facebook, Instagram 'ਤੇ ਤੁਸੀਂ ਇਹਦੇ 'ਤੇ ਨਾ ਤੁਹਾਡੀ ਕੋਈ ਕੁਆਲੀਫਿਕੇਸ਼ਨ ਹੈਗੀ, ਨਾ ਇੱਥੇ ਤੁਹਾਡੀ ਕੋਈ ਸੈਲਰੀ ਬੰਦਿਸ਼ ਹੈਗੀ ਵੀ ਤੁਹਾਨੂੰ ਪੰਜਾਹ ਹਜ਼ਾਰ ਮਿਲਣਾ, ਚਾਲੀ ਹਜ਼ਾਰ ਮਿਲਣਾ। ਇਹ ਤਾਂ ਤੁਹਾਡੀ ਮਿਹਨਤ 'ਤੇ ਡਿਪੈਂਡ ਕਰਦਾ, ਜਿੰਨੀ ਤੁਸੀਂ ਮਿਹਨਤ ਕਰੋਗੇ ਤੁਸੀਂ ਉਨੇ ਪੈਸੇ ਤੁਸੀਂ YouTube ਦੇ ਉੱਤੇ ਤੁਸੀਂ ਕਮਾ ਸਕਦੇ ਹੋ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੀਡੀਓ ਜਿਹੜੀ ਵਧੀਆ ਵੀਡੀਓ ਮਿਲਦੀ ਹੈ ਨਾ, ਇਕੱਲੀ ਮੇਰੀ ਦੀ ਗੱਲ ਨਹੀਂ ਕਰਦਾ ਵੀ ਮੇਰੀ ਵੀਡੀਓ ਦੇਖੋ, ਹੋਰ ਵੀ ਤੁਹਾਨੂੰ ਹੋਰ ਵੀ ਕਿਸੇ ਦੀ ਤੁਹਾਨੂੰ ਵਧੀਆ ਵੀਡੀਓ ਮਿਲਦੀ ਹੈ ਜਿੱਥੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ, ਤਾਂ ਪਲੀਜ਼ ਉਹ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਕਰਿਆ ਕਰੋ। ਸੋ ਆਪਾਂ ਚੱਲਦੇ ਹਾਂ ਹੁਣ ਆਪਣੀ ਵੀਡੀਓ ਵੱਲ। ਦੇਖੋ ਇਹ ਕੰਮ ਤੁਸੀਂ ਕਿਵੇਂ ਕਰਨਾ ਵਾ, ਇਹ ਬਹੁਤ ਸੌਖਾ ਕੰਮ ਆ, ਇਹ 'ਚ ਕੋਈ ਵੀ ਔਖਾ ਕੰਮ ਨਹੀਂ ਹੈਗਾ। ਇਹ 'ਚ ਬਸ ਕੀ ਹੈ, ਸਿਰਫ ਤੁਹਾਨੂੰ ਇੱਕ ਸਕਿੱਲ ਹੋਣੀ ਚਾਹੀਦੀ ਹੈ, ਐਡੀਟਿੰਗ ਦੀ ਸਕਿੱਲ। ਐਡੀਟਿੰਗ ਕਿਵੇਂ ਕਰਨੀ ਆ ਉਹ 'ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾ ਕੇ ਪਾਈ ਹੋਈ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਇੱਕ ਵਾਰੀ ਤੁਸੀਂ ਜ਼ਰੂਰ ਦੇਖੋ, ਫਿਰ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਵੀ ਅਸੀਂ ਐਡੀਟਿੰਗ ਕਿੱਦਾਂ ਕਰਨੀ ਆ। ਅਗਰ ਤੁਸੀਂ ਕਹਿੰਦੇ ਹੋ ਵੀ ਮੈਂ ਤੁਹਾਨੂੰ ਐਡੀਟਿੰਗ ਕਰਕੇ ਮੋਬਾਈਲ ਫੋਨ ਦੇ ਉੱਤੇ ਬਣਾ ਕੇ ਦਿਖਾਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਮੈਂ ਮੋਬਾਈਲ ਫੋਨ ਤੋਂ ਵੀ ਤੁਹਾਨੂੰ ਬਣਾ ਦਾਂਗਾ। ਅਗਰ ਤੁਸੀਂ ਘਰੇ ਵਿਹਲੇ ਬੈਠੇ ਰਹਿੰਦੇ ਹੋ ਨਾ, ਜਾਂ ਫਿਰ ਤੁਹਾਡੇ ਕੋਲ ਦੋ ਜਾਂ ਤਿੰਨ ਘੰਟੇ ਵੀ ਹੈਗੇ ਆ, ਤਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਸਿਰਫ ਦੋ ਤਿੰਨ ਘੰਟੇ ਕੱਢਣੇ ਤਾਂ ਦੋ ਤਿੰਨ ਘੰਟੇ ਕੰਮ ਕਰਕੇ ਤੁਸੀਂ ਬਹੁਤ ਵਧੀਆ ਪੈਸਾ ਤੁਸੀਂ ਕਮਾ ਸਕਦੇ ਹੋ। ਜਿਵੇਂ ਤੁਹਾਨੂੰ ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵਾਂ, ਤੁਸੀਂ ਕੀ ਕਰਨਾ, ਆਪਣਾ ਇੱਕ YouTube channel ਬਣਾ ਲੈਣਾ। YouTube channel, ਇਹ ਤੁਹਾਡਾ YouTube channel ਬਣ ਜਾਏਗਾ। ਇਸੇ ਤਰ੍ਹਾਂ ਤੁਸੀਂ Facebook 'ਤੇ ਬਣਾ ਲੈਣਾ, ਆਪਣਾ ਪੇਜ ਬਣਾ ਲੈਣਾ, Facebook 'ਤੇ ਪੇਜ ਬਣ ਜਾਏਗਾ ਤੁਹਾਡਾ, ਅਤੇ Instagram 'ਤੇ ਵੀ ਤੁਹਾਡਾ ਪੇਜ ਬਣ ਜਾਏਗਾ, Instagram 'ਤੇ ਵੀ ਤੁਹਾਡਾ ਪੇਜ ਬਣ ਜਾਏਗਾ। ਇਹ ਤਿੰਨ ਪਲੇਟਫਾਰਮਾਂ 'ਤੇ ਤੁਹਾਡਾ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਦੇ ਉੱਤੇ ਤੁਹਾਡਾ YouTube 'ਤੇ ਚੈਨਲ, Facebook, you Instagram 'ਤੇ ਤੁਹਾਡਾ ਪੇਜ ਬਣ ਜਾਏਗਾ। ਜਦੋਂ ਤੁਸੀਂ ਇੱਥੇ YouTube channel ਬਣਾ ਲਿਆ, ਫਿਰ ਤੁਸੀਂ ਕੀ ਕਰਨਾ, ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾਣਾ। ਤੁਸੀਂ ਉਹਨੂੰ ਕਹਿ ਦਿਓ ਵੀ ਵੀਰ ਜੀ ਸਾਨੂੰ ਨਾ ਮਤਲਬ ਵੀ ਇੱਕ ਕਿਤਾਬ ਦੇ ਦਿਓ ਜਿਹਦੇ ਵਿੱਚ ਬੁਝਾਰਤਾਂ ਪਈਆਂ ਹੁੰਦੀਆਂ ਨੇ। ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ, ਅਗਰ ਤੁਸੀਂ ਕਿਤਾਬ ਨਹੀਂ ਲਿਆ ਸਕਦੇ ਤਾਂ ਪੁਰਾਣੀਆਂ ਅਖਬਾਰਾਂ ਕੱਢ ਲਓ, ਹਰ ਇੱਕ ਅਖਬਾਰ ਦੇ ਵਿੱਚ ਨਾ ਦਸ ਦਸ ਬੁਝਾਰਤਾਂ ਆਉਂਦੀਆਂ ਨੇ ਵੀ ਤੁਸੀਂ ਬੁਝਾਰਤਾਂ ਪੁੱਛੋ, ਠੀਕ ਹੈ। ਅਤੇ ਉਹਦੇ ਵਿੱਚ ਥੱਲੇ ਆਨਸਰ ਵੀ ਦਿੱਤਾ ਹੁੰਦਾ, ਆਹ ਬੁਝਾਰਤ ਦਾ ਕਿਹੜਾ ਵਾ। ਜਿਵੇਂ ਮੰਨ ਕੇ ਚੱਲੋ, ਜਿਵੇਂ ਇੱਕ ਬੁਝਾਰਤ ਆ ਗਈ, ਮੇਰਾ ਸਿਰ ਵੱਢਿਆ ਤੁਸੀਂ ਕਿਉਂ ਰੋਏ, ਉਹਦਾ ਆਨਸਰ ਕੀ ਹੁੰਦਾ? ਪਿਆਜ਼ ਹੁੰਦਾ। ਜੇ ਆਪਾਂ ਪਿਆਜ਼ ਦਾ ਮਤਲਬ ਗਲਾ ਵੱਢਦੇ ਹਾਂ ਨਾ ਉੱਪਰੋਂ, ਜੇ ਆਪਾਂ ਕਹਿੰਦੇ ਦੇਖੀਏ ਉੱਪਰੋਂ ਛਿੱਲਦੇ ਹਾਂ ਤਾਂ ਆਪਣੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ। ਉਹਨੂੰ ਕਹਿੰਦੇ ਵੀ ਮੇਰਾ ਗ ਸਿਰ ਵੱਢਿਆ ਤੂੰ ਕਿਉਂ ਰੋਇਆ, ਉਹ ਹੋ ਗਿਆ। ਹਾਂ, ਇੱਦਾਂ ਦੀਆਂ ਹੁੰਦੀਆਂ ਨੇ ਬੁਝਾਰਤਾਂ, ਤੁਸੀਂ ਪਾਉਂਗੇ ਨਾ ਲੋਕ ਬਹੁਤ ਜ਼ਿਆਦਾ ਦੇਖਦੇ ਨੇ। ਵੀਡੀਓ ਦੇ ਐਂਡ ਦੇ ਵਿੱਚ ਮੈਂ ਤੁਹਾਨੂੰ ਇੱਦਾਂ ਦੀ ਵੀਡੀਓ ਵੀ ਦਿਖਾ ਦਾਂਗਾ, ਇਹੋ ਜਿਹੇ ਚੈਨਲਾਂ ਬਾਰੇ ਵੀ ਦਿਖਾ ਦਾਂਗਾ ਜਿਹੜਾ ਚੈਨਲ ਇਸ ਟੋਪਿਕ 'ਤੇ ਕੰਮ ਕਰਦੇ ਪਏ ਨੇ ਅਤੇ ਉਹਨਾਂ ਦੇ ਮਿਲੀਅਨ ਦੇ ਵਿੱਚ ਇੱਕ ਮਿਲੀਅਨ ਇੱਕ ਮਿਲੀਅਨ ਦੇ ਵਿੱਚ ਵਿਊ ਆਉਂਦੇ ਪਏ ਨੇ, ਉਹ ਵੀ ਪਤਾ ਕਿੰਨੇ ਦਿਨ ਦੇ ਵਿੱਚ, ਸਿਰਫ ਪੰਜ ਤੋਂ ਲੈ ਕੇ ਛੇ ਦਿਨ ਦੇ ਵਿੱਚ। ਇਹੋ ਜਿਹੀ ਚੀਜ਼ਾਂ ਲੋਕ ਬਹੁਤ ਜ਼ਿਆਦਾ ਦੇਖਦੇ ਨੇ। ਤੁਸੀਂ ਕਿਤਾਬ ਲਿਆਓ ਜਾਂ ਅਖਬਾਰ ਤੋਂ ਤੁਸੀਂ ਪੜ੍ਹੋ ਬੁਝਾਰਤਾਂ, ਤੇ ਤੁਸੀਂ ਉਹਨੂੰ ਕਰਨਾ ਕੀ ਆ, ਉਹਦੀ ਪਹਿਲਾਂ ਤੁਸੀਂ ਵੋਇਸ ਰਿਕਾਰਡ ਕਰ ਲੈਣੀ ਆ। ਜਿਵੇਂ ਮੈਂ ਤੁਹਾਨੂੰ ਇੱਕ ਪਹਿਲਾਂ ਬੋਲੀ ਸੀ ਨਾ ਬੁਝਾਰਤ, ਮੇਰਾ ਸਿਰ ਵੱਢਿਆ ਤੇ ਤੂੰ ਕਿਉਂ ਰੋਇਆ, ਇੱਦਾਂ ਤੁਸੀਂ ਮਤਲਬ ਵੀ ਬੁਝਾਰਤ ਪਹਿਲਾਂ ਆਪਣੇ ਫੋਨ ਦੇ ਵਿੱਚ ਵੋਇਸ ਰਿਕਾਰਡ ਕਰ ਲੈਣੀ ਆ ਸਾਰੀ। ਦਸ ਕੁ ਕਰਿਓ ਬਸ, ਦਸ ਤੋਂ ਲੈ ਕੇ ਤੁਸੀਂ ਦਸ ਤੋਂ ਲੈ ਕੇ ਪੰਦਰਾਂ, ਦਸ ਤੋਂ ਪੰਦਰਾਂ ਬੁਝਾਰਤਾਂ ਪਾਇਓ, ਇਹ ਤੁਹਾਡੀ ਹੋ ਜਾਏਗੀ ਪੰਜ ਤੋਂ ਲੈ ਕੇ ਦਸ ਮਿੰਟ ਦੀ ਵੀਡੀਓ ਬਣ ਜਾਏਗੀ ਬਸ, ਇਸ ਤੋਂ ਵੱਧ ਨਹੀਂ ਬਣਾਉਣੀ ਹੈਗੀ। ਨੰਬਰ ਇੱਕ ਤੇ ਨੰਬਰ ਦੋ, ਨੰਬਰ ਤਿੰਨ ਇੱਦਾਂ ਤੁਸੀਂ ਬਣਾ ਲੈਣੀ ਹੈ, ਵੋਇਸ ਰਿਕਾਰਡ ਕਰ ਲੈਣੀ। ਵੋਇਸ ਰਿਕਾਰਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਜਾਣਾ ਆਪਣੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ। ਉਹਦੇ ਵਿੱਚ ਜਾ ਕੇ ਤੁਸੀਂ ਆਹ ਤੁਹਾਡਾ ਵੀ ਐਨ ਵੀਡੀਓ ਐਡੀਟਰ ਖੁੱਲ੍ਹ ਗਿਆ, ਇੱਥੇ ਤੁਸੀਂ ਆਪਣੀ voice V O I C E voice, ਤੁਸੀਂ ਇੱਥੇ ਆਪਣੀ ਵੋਇਸ ਰੱਖ ਦੇਣੀ ਜੋ ਤੁਸੀਂ ਬੋਲਿਆ ਸੀਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਜਿਹੜੀ ਪੰਜਾਬੀ ਦਾ ਫੌਂਟ ਹੁੰਦਾ ਨਾ, ਉਹ ਹਰ ਇੱਕ ਦੇ ਫੋਨ ਦੇ ਵਿੱਚ ਹੁੰਦਾ ਵਾ। ਪੰਜਾਬੀ ਦਾ ਫੌਂਟ ਆ ਜਿਹੜਾ ਉਹ ਹਰ ਇੱਕ ਦੇ ਮੋਬਾਈਲ ਦੇ ਵਿੱਚ ਹੁੰਦਾ ਵਾ। ਤੁਸੀਂ ਜਦੋਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਓਗੇ ਨਾ, ਤੁਸੀਂ ਇੱਥੇ ਜਿੱਦਾਂ ਜਿੱਦਾਂ ਬੋਲੀ ਜਾਓਗੇ ਵੀ ਮੇਰਾ ਸਿਰ ਵੱਢਿਆ ਤੂੰ ਕਿਉਂ ਰੋਇਆ, ਉਹਦੇ ਵਿੱਚ ਪਹਿਲੇ ਨੰਬਰ ਤੇ ਦੇਣਾ ਨੰਬਰ ਇੱਕ, ਨੰਬਰ ਦੋ, ਨੰਬਰ ਤਿੰਨ, ਨੰਬਰ ਚਾਰ, ਇੱਦਾਂ ਤੁਸੀਂ ਬੋਲ ਦੇਣਾ। ਬੋਲ ਕੇ ਅਤੇ ਉਸ ਤੋਂ ਬਾਅਦ ਐਂਡ ਦੇ ਵਿੱਚ ਤੁਸੀਂ ਆਨਸਰ ਦੱਸ ਦੇਣਾ, ਠੀਕ ਆ। ਇੱਦਾਂ ਤੁਸੀਂ ਪੰਜ ਦਸ ਤੋਂ ਪੰਦਰਾਂ ਤੁਸੀਂ ਜਿਹੜੀਆਂ ਬੁਝਾਰਤਾਂ ਨੇ ਉਹ ਬੋਲ ਦੇਣੀਆਂ ਅਤੇ ਉਹਨਾਂ ਦਾ ਤੁਸੀਂ ਇੱਥੇ ਲਿਖੀ ਜਾਣਾ ਵੇ, ਲਿਖਤੀ ਦੇ ਵਿੱਚ ਆਊਗਾ, ਥੱਲੇ ਵੋਇਸ ਆ ਜਾਏਗੀ, ਉੱਪਰ ਤੁਹਾਡਾ ਲਿਖਤ ਦੇ ਵਿੱਚ ਆ ਜਾਏਗਾ। ਉਹ ਕਿੱਦਾਂ ਕਰਨਾ ਮੈਂ ਉਹਦੇ ਤੇ ਆਲਰੇਡੀ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਹਾਨੂੰ ਦੱਸਿਆ ਹੋਇਆ ਵਾ। ਅਗਰ ਤੁਸੀਂ ਕਹਿੰਦੇ ਹੋ ਵੀ ਇਸ ਟੋਪਿਕ 'ਤੇ ਮੈਂ ਤੁਹਾਨੂੰ ਅਲੱਗ ਤੋਂ ਬਣਾ ਕੇ ਦਿਖਾਵਾਂ ਵੀਡੀਓ, ਤਾਂ ਪਲੀਜ਼ ਇਸ ਵੀਡੀਓ 'ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਹੋਣਗੇ ਤਾਂ ਮੈਂ ਵੀਡੀਓ ਬਣਾ ਦਾਂਗਾ ਬੁਝਾਰਤ ਵਾਲੇ ਦੇ ਫੋਨ ਦੇ ਉੱਤੇ, ਉਹ ਵੀ ਤੁਹਾਨੂੰ ਸਿਖਾ ਦਾਂਗਾ। ਫਿਰ ਜਦੋਂ ਬਣ ਗਿਆ ਤੁਸੀਂ ਇੱਥੇ ਫੋਟੋ ਵੀ ਲਗਾ ਸਕਦੇ ਹੋ, ਫੋਟੋ ਵੀ ਲਗਾ ਸਕਦੇ ਹੋ। ਲਗਾਉਣੀਆਂ ਤਾਂ ਠੀਕ ਆ, ਨਹੀਂ ਲਗਾਉਣੀਆਂ ਕੋਈ ਮੈਟਰ ਨਹੀਂ ਕਰਦਾ, ਤੁਸੀਂ ਲਿਖ ਦੋਗੇ ਇਕੱਲਾ, ਬਹੁਤ ਜ਼ਿਆਦਾ ਚੱਲ ਜਾਏਗਾ। ਤਾਂ ਥੱਲੇ ਬਾਅਦ ਤੁਸੀਂ ਆਪਣੀ ਮਿਊਜ਼ਿਕ ਲਗਾ ਦੇਣਾ, ਹਲਕਾ ਜਿਹਾ ਮਿਊਜ਼ਿਕ ਲਗਾ ਦੇਣਾ। ਫਿਰ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ, ਐਕਸਪੋਰਟ ਹੋ ਜਾਏਗਾ ਤੁਹਾਡਾ ਇਹ। ਇਹ ਜਦੋਂ ਐਕਸਪੋਰਟ ਹੋ ਗਿਆ ਤੁਹਾਡੀ ਫਾਈਲ ਬਣ ਜਾਣੀ ਆ। ਜਾ ਕੇ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਦਿਓ ਅਤੇ ਉੱਥੋਂ ਤੁਸੀਂ ਚੈਨਲ ਦੇ ਉੱਤੇ ਪਾਓ ਅਤੇ ਵਾਇਰਲ ਕਰੋ ਅਤੇ ਵਧੀਆ ਜਿਹਾ ਟੋਪ ਦੇ ਇੱਕ ਵਧੀਆ ਜਿਹਾ ਥੰਬਨੇਲ ਬਣਾਓ। ਬਸ ਥੰਬਨੇਲ ਬਣਾ ਕੇ ਤੁਸੀਂ ਆਹ ਵੀਡੀਓ ਨੂੰ ਅਪਲੋਡ ਕਰ ਦਿਓ ਅਤੇ ਦੇਖੀ ਤੁਹਾਡੀ ਵੀਡੀਓ ਰਾਤੋਂ ਰਾਤ ਵਾਇਰਲ ਹੋ ਜਾਣੀ ਆ। ਅਤੇ ਇਹ ਤੁਸੀਂ ਡੇਲੀ ਇੱਕ ਚੀਜ਼ ਦਾ ਖਿਆਲ ਰੱਖਿਓ, ਇਹ ਵੀ ਵੀਡੀਓ ਤੁਸੀਂ ਡੇਲੀ ਡੇਲੀ ਵੀਡੀਓ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ ਇਹ ਆਪਣੇ ਚੈਨਲ ਦੇ ਉੱਤੇ। ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ ਇੱਕ ਵਾਰ ਕਰਤੀ ਬਸ ਉਸ ਤੋਂ ਬਾਅਦ ਤੁਸੀਂ ਹਫ਼ਤਾ ਕਰੋ ਨਾ। ਡੇਲੀ ਵੀਡੀਓ ਪਹਿਲੇ ਦਸ ਦਿਨ ਤੁਸੀਂ ਲਗਾਤਾਰ ਤੁਸੀਂ ਦਸ ਵੀਡੀਓ ਅਪਲੋਡ ਕਰਨੇ ਹੀ ਕਰਨੇ ਨੇ, ਤਾਂ ਤੁਹਾਡਾ ਚੈਨਲ ਆ ਜਿਹੜਾ ਉਹ ਗਰੋ ਹੋਏਗਾ। ਅਗਰ ਤੁਸੀਂ ਇੱਥੇ ਕੰਮ ਕਰ ਲੈਂਦੇ ਹੋ, ਜਦੋਂ ਚੈਨਲ ਚੈਨਲ ਤੁਹਾਡਾ ਵੱਡਾ ਹੋ ਗਿਆ ਤਾਂ ਤੁਸੀਂ ਇਹ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਡੀ ਪਹਿਲੀ ਵੀਡੀਓ ਵੀ ਵਾਇਰਲ ਹੋ ਜਾਣੀ ਹੈ। ਜਦੋਂ ਤੁਹਾਡੀ ਪਹਿਲੀ ਵੀਡੀਓ ਵਾਇਰਲ ਹੋ ਗਈ ਤਾਂ ਤੁਸੀਂ ਪੈਸੇ ਕਮਾਉਣ ਜੋਗੇ ਸ਼ੁਰੂ ਹੋ ਜਾਓਗੇ। ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਜ਼ਿਆਦਾ ਕਮਾਂ ਜ਼ਿਆਦਾ ਨਹੀਂ ਕਹਿੰਦਾ, ਤਾਂ ਤੁਸੀਂ ਚਾਲੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ, ਚਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਅਤੇ ਕੰਮ ਕਿੰਨੀ ਦੇਰ ਕਰਨਾ, ਸਿਰਫ ਤੁਸੀਂ ਇੱਕ ਘੰਟਾ, ਇੱਕ ਘੰਟਾ ਕੰਮ ਕਰਨਾ ਤੁਸੀਂ ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੇ, ਅਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਮੇਰੀ ਵਧੀਆ ਲੱਗੀ ਹੋਣੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਅਗਰ ਤੁਹਾਡਾ ਕੋਈ ਵੀ ਸਵਾਲ ਇਸ ਵੀਡੀਓ ਦੀ ਰਿਗਾਰਡਿੰਗ ਹੈਗਾ ਵਾ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰ ਦਿਓ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਤੇ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਚੌਵੀ ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਇੱਕ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਜਿਹੜੀਆਂ ਮੇਨ ਚਾਰ ਚੀਜ਼ਾਂ ਨੇ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਤੇ ਵੀਡੀਓ ਨੂੰ ਥੰਬਨੇਲ ਕਿਵੇਂ ਬਣਾਉਣਾ ਵੀਡੀਓ ਦਾ ਤੇ ਵੀਡੀਓ ਨੂੰ YouTube, Facebook, Instagram ਤੇ ਤੁਸੀਂ ਅਪਲੋਡ ਕਿਵੇਂ ਕਰਨਾ ਤੇ ਤੁਸੀਂ ਉਹ ਸੋਸ਼ਲ ਮੀਡੀਆ ਤੋਂ ਤੁਸੀਂ ਪੈਸੇ ਕਿਵੇਂ ਕਮਾਉਣੇ ਆ। ਅਗਰ ਤੁਸੀਂ ਉਹ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ ਚੌਵੀ ਮਾਰਚ ਦਿਨ ਐਤਵਾਰ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਵਰਕਸ਼ਾਪ ਲਗਾਈ ਜਾ ਰਹੀ ਹੈ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਸੋਸ਼ਲ ਮੀਡੀਆ ਤੋਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।